ਜਦੋਂ ਗੱਲ ਹੋਵੇ ਵਾਲਾਂ ਦੀ ਮਜ਼ਬੂਤੀ ਦੀ, ਤਾਂ ਹਜ਼ਾਰਾਂ ਰੁਪਏ ਸੈਲੂਨ 'ਚ ਕਿਉਂ ਖਰਚ ਕਰਨੇ, ਆਪਾਂ ਘਰ 'ਚ ਹੀ ਵਧੀਆ ਸਾਬਣ ਬਣਾ ਸਕਦੇ ਹਾਂ। ਇਹਦੇ ਲਈ ਆਪਾਂ ਲੈਣੀ ਹੈ ਜੀ ਐਲੋਵੇਰਾ ਜੈਲ, ਰੀਠਾ ਪਾਊਡਰ, ਇਹਦੇ ਆਪਾਂ ਪਾਊਡਰ ਜਿਹੜਾ ਉਹ ਬਣਾ ਲੈਣਾਗਾ, ਸ਼ਿਕਾਕਾਈ ਇਹਦਾ ਵੀ ਜਿਹੜਾ ਪਾਊਡਰ ਉਹ ਬਣਾ ਲੈਣਾ ਤੇ ਆਮਲਾ ਇਹਦਾ ਵੀ ਜਿਹੜਾ ਪਾਊਡਰ ਉਹ ਆਪਾਂ ਬਣਾ ਲੈਣਾ। ਤਿੰਨੇ ਚੀਜ਼ਾਂ ਦਾ ਜਿਹੜਾ ਪਾਊਡਰ ਆਪਾਂ ਬਣਾ ਲਿਆ ਸੀਗਾ ਤੇ ਇੱਕ ਇੱਕ ਚਮਚ ਇੱਕ ਕੌਲੀ ਵਿੱਚ ਪਾ ਲਾਂਗੇ। ਸ਼ਿਕਾਕਾਈ, ਆਮਲਾ ਤੇ ਰੀਠਾ ਪਾਊਡਰ ਦਾ ਇੱਕ ਚਮਚ ਪਾ ਕੇ ਮਿਕਸ ਕਰ ਲੈਣਾ। ਐਲੋਵੇਰਾ ਜੈਲ ਨੂੰ ਆਪਾਂ ਚੰਗੀ ਤਰ੍ਹਾਂ ਕੌਲੀ 'ਚ ਕੱਢ ਕੇ ਮਿਕਸੀ 'ਚ ਪੀਸ ਕੇ ਪੇਸਟ ਬਣਾ ਲੈਣਾ। ਇੱਧਰ ਆਪਾਂ ਸੌਪ ਬੇਸ ਲਿਆ ਹੋਇਆਗਾ, ਇਹਦੇ ਵੀ ਪੀਸ ਕੱਟ ਕੇ ਇੱਕ ਭਾਂਡੇ ਵਿੱਚ ਆਪਾਂ ਪਾ ਲਾਂਗੇ ਤੇ ਡਬਲ ਬੋਇਲਰ ਦੀ ਸਹਾਇਤਾ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਪਾਣੀ ਆਪਾਂ ਗਰਮ ਰੱਖਤਾ ਸੀਗਾ, ਵਿੱਚ ਆਪਾਂ ਕੱਚ ਦਾ ਭਾਂਡਾ ਰੱਖ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲੈਣਾ। ਹੁਣ ਇਹ ਮੈਲਟ ਹੋਏ, ਇਹ ਵਿੱਚ ਆਪਾਂ ਪਾਵਾਂਗੇ ਜੀ ਤਿੰਨ, ਇੱਕ ਇੱਕ ਚਮਚ ਲਿਆ ਹੋਇਆਗਾ, ਤਿੰਨ ਚਮਚ ਬਣ ਗਏ ਜੀ ਆਮਲਾ, ਸ਼ਿਕਾਕਾਈ ਤੇ ਰੀਠਾ ਪਾਊਡਰ ਦੇ ਪਾ ਲੈਣੇ ਨੇ ਤੇ ਜਿਹੜੀ ਆਪਾਂ ਐਲੋਵੇਰਾ ਜੈਲ ਲਈ ਹੋਈ ਸੀ ਦੋ ਤਿੰਨ ਚਮਚ, ਉਹ ਵੀ ਇਹਦੇ ਵਿੱਚ ਪਾ ਕੇ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਕੋਈ ਵੀ ਤੇਲ ਜੋ ਵੀ ਆਪਾਂ ਯੂਜ਼ ਕਰਦੇ ਹਾਂ ਆਪਣੇ ਵਾਲਾਂ ਲਈ, ਉਹ ਆਪਾਂ ਪਾਵਾਂਗੇ ਜੀ ਇੱਕ ਚਮਚ। ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਕੋਈ ਵੀ ਤੁਸੀਂ ਭਾਂਡਾ ਲੈ ਸਕਦੇ ਹੋਗੇ ਤੇ ਨਹੀਂ ਆਪਾਂ ਲਿਆ ਹੋਇਆ ਜੀ ਆਹ ਸਾਬਣ ਜਮਾਉਣ ਵਾਲਾ ਕੰਟੇਨਰ, ਇਹਦੇ ਵਿੱਚ ਸਾਰਾ ਜਿਹੜਾ ਆਪਾਂ ਬਣਾਇਆ ਹੋਇਆ ਮਿਕਸਰ ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਸੈੱਟ ਹੋਣ ਵਾਸਤੇ ਰੱਖ ਦਾਂਗੇ। ਤੇ ਤੁਸੀਂ ਦੇਖੋਗੇ ਵੀ ਜਿਹੜੀ ਬਹੁਤ ਹੀ ਵਧੀਆ ਸਾਬਣ ਬਣ ਕੇ ਤਿਆਰ ਆ। ਹਫ਼ਤੇ ਵਿੱਚ ਤੁਸੀਂ ਦੋ ਵਾਰ ਵਰਤੋਗੇ ਤਾਂ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਸੋ ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।